ਸਤਿ ਸ਼੍ਰੀ ਅਕਾਲ ਜੀ, the classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚੋਂ। ਹਾਂਜੀ, ਅੱਜ ਫਿਰ ਆਪਾਂ ਕਾਟਨ ਕਲੈਕਸ਼ਨ ਲੈ ਕੇ ਆਏ, ਜਿਸ ਦੇ ਵਿੱਚ ਆਰੀ ਵਰਕ ਵਾਲੇ ਸੂਟ ਵੀ ਰਹਿਣਗੇ, ਕੋਰਾ ਕਾਟਨ ਦੇ ਸੂਟ ਵੀ ਰਹਿਣਗੇ, ਬਾਟਮ ਵਰਕ ਵਾਲੇ ਸੂਟ ਵੀ ਰਹਿਣਗੇ। ਤਾਂ ਬਹੁਤ ਸੋਹਣੀ ਕਲੈਕਸ਼ਨ ਹੋਊਗੀ ਜੀ, ਵੀਡੀਓ ਨੂੰ ਐਂਡ ਤੱਕ ਵੇਖਿਓ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ WhatsApp number ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌ ਸੌ ਚੁਹੱਤਰ ਇਹਨਾਂ ਨੰਬਰਾਂ ਦੇ ਉੱਪਰ ਸੈਂਡ ਕਰਕੇ ਕਿਤੇ ਵੀ ਬੈਠੇ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਤਾਂ ਜਲਦੀ ਜਲਦੀ ਆਪਣਾ ਸੂਟ ਬੁੱਕ ਕਰ ਲਿਓ, ਕਿਉਂਕਿ ਬਹੁਤ ਹੀ ਘੱਟ ਸਟਾਕ ਜਿਹੜਾ ਇਹ ਹੈਗਾ ਗਾ, ਮਤਲਬ ਕਿ ਥੋੜੇ ਥੋੜੇ ਜਿਹੇ ਡਿਜ਼ਾਈਨ ਆਏ ਨੇਗੇ ਦੁਬਾਰਾ, ਕਿਉਂਕਿ ਹੁਣ ਕਾਟਨ ਦਾ ਥੋੜਾ ਜਾਂਦਾ ਪਿਆ। ਤਾਂ ਤੁਸੀਂ ਇਹਨਾਂ ਵਿੱਚੋਂ ਆਪਣੇ ਆਪਣੇ ਸੂਟ ਚੂਜ਼ ਕਰਕੇ ਜਲਦੀ ਜਲਦੀ ਆਪਣੇ ਸੂਟ ਮੰਗਵਾ ਲੈਣੇ ਨੇ। ਤਾਂ ਸਭ ਤੋਂ ਪਹਿਲਾਂ ਜਿਹੜਾ ਇਹ ਵਾਲਾ ਆ ਗਿਆ ਜੀ, ਇਹ ਹੈਗਾ ਆਰੀ ਵਰਕ ਦੇ ਵਿੱਚ। ਕਾਟਨ ਦੀ ਸ਼ਰਟ ਰਹੂਗੀ ਜੀ, ਸਾਰਾ ਆਰੀ ਵਰਕ ਦੇ ਨਾਲ ਹਾਈਲਾਈਟ ਹੋਊਗਾ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਟ੍ਰੈਡੀਸ਼ਨਲ ਜਿਹਾ ਡਿਜ਼ਾਈਨ ਆ ਗਿਆ। ਦੇਖੋ, ਇਹ ਸਾਰਾ ਜੋ ਤੁਹਾਨੂੰ ਬੈਕ ਸਾਈਡ ਤੋਂ ਦਿਖ ਰਿਹਾ, ਇਹ ਆਰੀ ਵਰਕ ਹੈ, ਫਰੰਟ ਤੋਂ ਥੋੜਾ ਘੱਟ ਦਿਖ ਰਿਹਾ। ਆਰੀ ਵਰਕ ਦੇ ਨਾਲ ਹੈ ਜੀ ਇਹ ਕਨਸੈਪਟ, ਤੇ ਬਾਟਮ ਦਾ ਡਿਜ਼ਾਈਨ ਆਊਗਾ ਬਹੁਤ ਸੋਹਣਾ। ਇਹਨੂੰ ਤੁਸੀਂ ਪਲਾਜ਼ੋ ਬਣਾਓ, ਪਾਕਿਸਤਾਨੀ ਸਟਾਈਲ ਬਣਾਓ ਜਾਂ ਨਾਰਮਲ ਸਲਵਾਰ ਸੂਟ ਬਣਾਓ। ਦੇਖੋ, ਇਹ ਸਾਰਾ ਬਾਟਮ ਦਾ ਕਵਰ ਕੀਤਾ, ਤੁਹਾਨੂੰ ਕੋਈ ਇਹਦੇ ਐਕਸਟਰਾ ਜੋ ਪੌਂਚਾ ਮੂਹਰੀ ਹੈ ਬਣਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਸਾਰੀ ਫਿਨਿਸ਼ਿੰਗ ਪੌਂਚੇ ਦੇ ਉੱਪਰ ਆਊਗੀ। ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਹੈਗਾ, ਤੇ ਨਾਲ ਟਾਈ ਡਾਈ ਦੁਪੱਟਾ ਮਿਲੂਗਾ, ਫੋਰ ਸਾਈਡ ਫਿਨਿਸ਼ਿੰਗ। ਸਾਰੇ ਜਿਹੜੇ ਸੂਟ ਨੇ ਇੱਕੋ ਰੇਟ ਦੇ ਵਿੱਚ ਜਾਣਗੇ, ਸਿਰਫ ਅੱਠ ਸੌ ਨੜਿਨਵੇਂ, ਚਾਹੇ ਕੋਈ ਹੈਵੀ ਹੈ ਚਾਹੇ ਕੋਈ ਲਾਈਟ ਹੈ। ਤਾਂ ਇਹ ਰੱਖੜੀ ਦਾ ਆਫਰ ਵਾਲਾ ਜੋ week ਚੱਲ ਰਿਹਾ ਹੈ, ਸਾਰਿਆਂ ਦਾ ਪ੍ਰਾਈਸ ਸਿਰਫ ਅੱਠ ਸੌ ਨੜਿਨਵੇਂ ਹੋਊਗਾ ਵਿਦ ਦੁਪੱਟਾ। ਤਾਂ ਜਲਦੀ ਜਲਦੀ ਆਪੋ ਆਪਣੇ ਸੂਟ ਬੁੱਕ ਕਰ ਲਿਓ, ਸਟਾਕ ਲਿਮਟਿਡ ਹੈ ਜੀ ਤੇ ਖਰੀਦਣ ਵਾਲੀਆਂ ਬਹੁਤ ਸਾਰੀਆਂ ਭੈਣਾਂ ਨੇ। ਦੇਖੋ ਡਿਜ਼ਾਈਨਿੰਗ ਦੇਖੋ ਪੌਂਚੇ ਦੀ ਕਿੰਨੀ ਸੋਹਣੀ ਲੱਗੂਗੀ ਜਦੋਂ ਆਪਾਂ ਇਹ ਮੂਹਰੀ ਦੇ ਉੱਪਰ ਆਊਗਾ ਸਾਰਾ ਡਿਜ਼ਾਈਨ। ਸਾਰੇ ਮਿਕਸ ਹੋਣਗੇ ਬਈ, ਕਿਸੇ ਦਾ ਡਿਜ਼ਾਈਨ ਕਿਵੇਂ ਜਿਵੇਂ ਵੀ ਹੋਣਗੇ, ਕੋਰਾ ਕਾਟਨ ਵਾਲੇ ਵੀ ਆਉਣਗੇ, ਆਰੀ ਵਾਲੇ ਵੀ ਆਉਣਗੇ, ਵਿਦਆਊਟ ਆਰੀ ਵਾਲੇ ਵੀ। ਇਹ ਵੀ ਸੇਮ ਚ ਆਊਗਾ ਆਰੀ ਵਰਕ ਦੇ ਵਿੱਚ ਬਾਟਮ ਡਿਜ਼ਾਈਨਰ ਦੇ ਨਾਲ। ਦੇਖੋ ਸ਼ਰਟ ਆਰੀ ਵਰਕ, ਇਹ ਆ ਗਈ ਬਾਟਮ। ਸਾਰਿਆਂ ਦਾ ਰੇਟ ਰਹੂਗਾ ਜੀ ਅੱਠ ਸੌ ਨੜਿਨਵੇਂ। ਸੌਫਟ ਕਾਟਨ ਹੈ, ਕੋਈ ਮਿਕਸ ਨਹੀਂ ਹੈਗਾ, ਸਿੰਥੈਟਿਕ ਨਹੀਂ ਹੈਗਾ। ਦੇਖੋ ਇਹ ਬਾਟਮ ਦਾ ਆਊਗਾ ਡਿਜ਼ਾਈਨ ਬਹੁਤ ਸੋਹਣਾ, ਇਹ ਆਊਗਾ dupatta tie and dye, same price only ਅੱਠ ਸੌ ਨੜਿਨਵੇਂ। ਪੂਰਾ ਖੁੱਲਾ ਡੁੱਲਾ ਮਸਲੀਨ ਦਾ ਦੁਪੱਟਾ ਆਊਗਾ ਨਾਲ, ਫੋਰ ਸਾਈਡ ਲੈਸ ਲੱਗੀ ਹੋਊਗੀ। ਹਾਂਜੀ, ਅਗਲਾ ਜੋ ਡਿਜ਼ਾਈਨ ਆ, ਹਰ ਇੱਕ ਡਿਜ਼ਾਈਨ ਦੇ ਵਿੱਚ ਸਿੰਗਲ ਸਿੰਗਲ ਹੀ ਪੀਸ ਹੈ। ਤਾਂ ਜਿਨ੍ਹਾਂ ਦਾ ਮੈਸੇਜ, ਜਿਨ੍ਹਾਂ ਦੀ ਪੇਮੈਂਟ ਪਹਿਲਾਂ ਆਉਂਦੀ ਹੈ, ਉਸੇ ਨੂੰ ਮਿਲ ਜੂਗਾ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਇਹ ਸ਼ਰਟ ਆਊਗੀ ਆਫ ਵਾਈਟ ਬਾਟਮ, ਤੇ ਬਾਟਮ ਦਾ ਡਿਜ਼ਾਈਨ ਵੇਖੋ, ਪੌਂਚੇ ਦੇ ਉੱਪਰ ਆਉਣਾ ਇਹ, ਕਿੰਨਾ ਸੋਹਣਾ ਵਰਕ ਹੈ। ਨਾਲ tie and dye with lace dupatta. ਠੀਕ ਹੈ ਜੀ।
ਅਗਲਾ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ, ਦੇਖੋ ਜੀ, ਬੜਾ ਹੀ ਪਿਆਰਾ ਡਿਜ਼ਾਈਨ ਤੇ ਨਾਲ ਬਹੁਤ ਹੀ ਸੋਹਣਾ ਕੰਮ ਬਾਟਮ ਦਾ ਹੋਇਆ, ਦੇਖ ਸਕਦੇ ਹੋ। ਤੇ ਨਾਲ ਟਾਈ ਐਂਡ ਡਾਈ ਮਸਲੀਨ ਦਾ ਦੁਪੱਟਾ, ਸਿਰਫ ਅੱਠ ਸੌ ਨੜਿਨਵੇਂ। ਦੇਖੋ ਜੀ, ਆਰੀ ਵਰਕ ਸਾਰਾ ਇਹਦਾ ਸਾਰਾ, ਜੋ ਜੋ ਤੁਹਾਨੂੰ ਹੁਣ ਮੈਂ ਸੂਟ ਦਿਖਾ ਰਹੀ ਹਾਂ ਸਾਰੇ ਆਰੀ ਵਰਕ ਵਾਲੇ ਨੇ ਜੀ। ਕਾਟਨ ਫੈਬਰਿਕ ਹੈ, ਵਿਦਆਊਟ ਲਾਈਨਿੰਗ ਸਟਿਚ ਹੋਣਗੇ ਸਾਰੇ ਸੂਟ, ਇਹ ਵੀ ਕਲੀਅਰ ਕਰ ਲਓ ਜੀ। ਦੇਖੋ, ਇਹ ਵਾਲਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈ, ਨਾਲ ਟਾਈ ਐਂਡ ਡਾਈ ਦੁਪੱਟਾ। ਸਿਰਫ ਅੱਠ ਸੌ ਨੜਿਨਵੇਂ ਦੇ ਵਿੱਚ ਇੰਨਾ ਵਧੀਆ ਆਰੀ ਵਰਕ ਦੀ ਸ਼ਰਟ, ਨਾਲ ਡਿਜ਼ਾਈਨਰ ਬਾਟਮ ਤੇ ਟਾਈ ਐਂਡ ਡਾਈ ਦੁਪੱਟਾ ਤੁਹਾਨੂੰ ਮਿਲ ਰਿਹਾ ਹੈ। ਫੁੱਲੀ ਆਫ ਹੈ, ਲੈ ਸਕਦੇ ਹੋ ਜਿੰਨੇ ਪੀਸ ਲੈਣੇ ਚਾਹੁੰਦੇ ਹੋ। ਬਲੈਕ ਦੇ ਵਿੱਚ ਕਿੰਨਾ ਸੋਹਣਾ ਡਿਜ਼ਾਈਨ ਆਇਆ ਹੈ, ਦੇਖੋ। ਬਾਟਮ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਬਾਟਮ ਦਾ ਤੇ ਡਿਜ਼ਾਈਨ ਵੀ। ਬਲੈਕ ਸ਼ਰਟ ਹੈ, ਪਿਸਤਾ, ਲਾਈਟ ਪਿਸਤਾ ਬਾਟਮ ਤੇ ਬਹੁਤ ਹੀ ਸੋਹਣਾ ਟਾਈ ਐਂਡ ਡਾਈ ਦੁਪੱਟਾ ਵੀ। ਮਸਲੀਨ ਦੁਪੱਟਾ ਆਊਗਾ, tie and dye, four side lace, ਸਿਰਫ ਅੱਠ ਸੌ ਨੜਿਨਵੇਂ। ਦੇਖੋ ਜੀ, ਆਰੀ ਵਰਕ, ਇਹ ਆ ਗਈ ਸ਼ਰਟ।
ਸਤਿ ਸ਼੍ਰੀ ਅਕਾਲ ਜੀ ਹਰਬੰਸ ਦੀ। ਸਤਿ ਸ਼੍ਰੀ ਅਕਾਲ।
ਹਾਂਜੀ, ਅਗਲਾ ਜੋ ਡਿਜ਼ਾਈਨ ਹੈ ਤੁਸੀਂ ਦੇਖ ਸਕਦੇ ਹੋ ਦੁਪੱਟੇ ਦਾ ਟਾਈ ਐਂਡ ਡਾਈ, ਇਹ ਵੀ ਡਿਜ਼ਾਈਨ ਬੜਾ ਸੋਹਣਾ ਹੈ, ਇਹ ਵੀ ਲੈ ਸਕਦੇ ਹੋ। ਹਾਂਜੀ ਹਾਂਜੀ ਅਗਲਾ ਜੋ ਡਿਜ਼ਾਈਨ ਹੈ ਸੇਮ ਆਰੀ ਵਰਕ ਦੇ ਵਿੱਚ, ਲਾਈਟ ਕਲਰ, ਨਾਲ ਇਹਦੇ ਕਾਫੀ ਬਾਟਮ ਆ ਜੂਗੀ। ਇਹ ਆ ਗਿਆ ਜੀ ਦੁਪੱਟਾ, ਠੀਕ ਹੈ ਜੀ, ਲੈ ਸਕਦੇ ਹੋ।
ਹਾਂਜੀ, ਅਗਲਾ ਡਿਜ਼ਾਈਨ ਲਾਈਟ ਕਨਸੈਪਟ ਦੇ ਵਿੱਚ ਹੈ ਜੀ, ਆਰੀ ਵਰਕ ਬਾਟਮ ਆ ਜੂਗੀ, ਨਾਲ ਟਾਈ ਐਂਡ ਡਾਈ ਦੁਪੱਟਾ, ਅੱਠ ਸੌ ਨੜਿਨਵੇਂ ਓਨਲੀ। ਅਗਲਾ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਆਫ ਵਾਈਟ ਐਂਡ ਪਿੰਕ ਦਾ ਬਹੁਤ ਸੋਹਣਾ ਕਨਸੈਪਟ ਹੈ। ਦੇਖੋ ਬਾਟਮ ਦਾ ਕਿੰਨਾ ਸੋਹਣਾ ਕੰਮ ਹੈ। ਤੇ ਇਹ ਆ ਗਿਆ ਜੀ ਦੁਪੱਟਾ, ਸੇਮ ਪ੍ਰਾਈਸ ਓਨਲੀ ਅੱਠ ਸੌ ਨੜਿਨਵੇਂ। ਹਾਂਜੀ, ਇਸ ਤੋਂ ਇਲਾਵਾ ਇਹ ਤਾਂ ਸੀ ਆਰੀ ਵਰਕ ਵਾਲੇ ਸੂਟ, ਜੋ ਕਿ with dupatta with bottom design ਤੁਹਾਨੂੰ ਮਿਲਿਆ ਸੀ ਸਿਰਫ ਅੱਠ ਸੌ ਨੜਿਨਵੇਂ। ਹੁਣ ਤੁਹਾਨੂੰ ਦਿਖਾਉਂਦੇ ਆ ਕੋਰਾ ਕਾਟਨ ਦੁਪੱਟਿਆਂ ਦੇ ਨਾਲ ਬਹੁਤ ਸੋਹਣਾ ਕਨਸੈਪਟ। ਦੇਖੋ ਕਲਰ ਕਿੰਨਾ ਸੋਹਣਾ ਹੈ, ਡਿਜ਼ਾਈਨ ਕਿੰਨਾ ਸੋਹਣਾ, ਬਹੁਤ ਵਧੀਆ ਕੁਆਲਿਟੀ ਦੀ ਜਿਹੜੀ ਹੈਗੀ ਹੈ ਕਾਟਨ ਹੈ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ, ਕਲਰ ਵੀ ਇੰਨਾ ਸੋਹਣਾ ਹੈ, ਨਿਊ ਬਲੂ ਜਿਹਾ ਕਲਰ ਹੈ ਤੇ ਨਾਲ ਕੋਰਾ ਕਾਟਨ ਦੀ ਬਾਟਮ ਹੈ ਤੇ ਕੋਰਾ ਕਾਟਨ ਦਾ ਨਾਲ ਬਹੁਤ ਸੋਹਣਾ ਦੁਪੱਟਾ। ਸੇਮ ਪ੍ਰਾਈਸ ਰਹੂਗਾ ਜੀ ਓਨਲੀ ਅੱਠ ਸੌ ਨੜਿਨਵੇਂ, ਲੈ ਸਕਦੇ ਹੋ। ਇਸ ਤੋਂ ਇਲਾਵਾ ਅਗਲਾ ਜੋ ਡਿਜ਼ਾਈਨ ਹੈ ਇਹ ਵਾਲਾ ਬਲੈਕ ਦੇ ਵਿੱਚ, ਇਹ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ ਤੇ ਫੈਬਰਿਕ ਬਹੁਤ ਜ਼ਿਆਦਾ ਵਧੀਆ, ਨਾਲ ਕੋਰਾ ਕਾਟਨ ਦੀ ਬਾਟਮ ਤੇ ਕੋਰਾ ਕਾਟਨ ਦਾ ਬਹੁਤ ਸੋਹਣਾ ਨਾਲ ਦੁਪੱਟਾ, ਪੂਰਾ ਹੈਵੀ ਦੁਪੱਟਾ ਆਊਗਾ ਜੀ ਕੋਰਾ ਕਾਟਨ ਦਾ। ਬਾਕੀ ਇਹ ਬਾਟਮ ਦੁਪੱਟਾ ਇੰਨਾ ਕੁ ਵਧੀਆ ਕਿ ਇਹਦੇ ਨਾਲ ਆਪਾਂ ਦੋ ਤਿੰਨ ਸ਼ਰਟਾਂ ਵੀ ਆਪਾਂ ਵੇਅਰ ਕਰ ਸਕਦੇ ਹਾਂ ਅਲੱਗ-ਅਲੱਗ ਡਿਜ਼ਾਈਨ ਲੈ ਕੇ। ਤੇ ਇਹ ਵਾਲਾ ਜਿਹੜਾ ਆ ਗਿਆ, ਇਹ ਵੀ ਕੋਰਾ ਕਾਟਨ ਦਾ ਕਨਸੈਪਟ ਹੈ ਜੀ, ਵਰਕ ਦੁਪੱਟੇ ਦੇ ਨਾਲ, ਪਰ ਇਹਦੇ ਨਾਲ ਕੀ ਹੈ ਜੀ, ਜੋ ਆਰੀ ਵਰਕ ਦੇ ਵਿੱਚ ਆਊਗਾ ਇਹ, ਉਹ ਆਰੀ ਵਰਕ 'ਚ ਨਹੀਂ ਹੈਗੇ, ਇਹ ਆਰੀ ਵਰਕ 'ਚ ਆਊਗਾ, ਨਾਲ ਦੁਪੱਟਾ ਆ ਗਿਆ। ਇਹ ਵੀ ਬਹੁਤ ਸੋਹਣਾ ਕਲਰ ਡਿਜ਼ਾਈਨ ਹੈ, ਇਹ ਵੀ ਲੈ ਸਕਦੇ ਹੋ। ਇਹ ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਆ ਸਾਰੇ ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਕਿਸੇ ਤੇ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਤੇ ਸਿਰਫ ਅੱਠ ਸੌ ਨੜਿਨਵੇਂ ਦੇ ਵਿੱਚ ਤੁਹਾਨੂੰ ਪੂਰਾ ਸੈੱਟ ਰੈਡੀ ਮਿਲ ਰਿਹਾ। ਨਾ ਕੋਈ ਦੁਪੱਟਾ ਲੈਣ ਦੀ ਟੈਨਸ਼ਨ ਹੈ, ਨਾ ਦੁਪੱਟਾ ਡਾਈ ਕਰਾਉਣ ਦੀ ਟੈਨਸ਼ਨ ਹੈ, ਨਾ ਹੀ ਕੋਈ ਲਾਈਨਿੰਗ ਦੀ ਟੈਨਸ਼ਨ ਹੈ। ਤਾਂ ਬਹੁਤ ਹੀ ਫਾਇਦੇ ਵਾਲੀ ਵੀਡੀਓ ਹੈ, ਤੁਸੀਂ ਇਹਨਾਂ ਵਿੱਚ ਜਿੰਨੇ ਸੂਟ ਚੂਜ਼ ਕਰਨੇ ਚਾਹੁੰਦੇ ਹੋ ਕਰ ਸਕਦੇ ਹੋ। ਤੇ ਇੱਕ ਇਹ ਵਾਲਾ ਕਨਸੈਪਟ ਹੈ ਜੀ, ਇਹ ਵੀ ਆਪਣੇ ਕੋਲ ਸਿੰਗਲ ਹੀ ਪੀਸ ਹੈ, ਕਲਰ ਵੀ ਬਹੁਤ ਸੋਹਣਾ ਹੈ। ਦੇਖੋ ਜੀ, ਇਹਦੇ ਨਾਲ ਬਾਟਮ ਵੀ ਬਹੁਤ ਸੋਹਣੀ ਹੈ, ਬਹੁਤ ਸੋਹਣੀ ਡਿਜ਼ਾਈਨ ਕੀਤੀ ਹੋਈ ਹੈ। ਦੇਖੋ ਇਹ ਆਪਣਾ ਪਲਾਜ਼ੋ ਬਣਾਓ ਚਾਹੇ ਪਾਕਿਸਤਾਨੀ ਸਟਾਈਲ ਬਣਾਓਗੇ ਤਾਂ ਬਹੁਤ ਸੋਹਣਾ ਲੱਗਣਾ, ਪਿੰਟੈਕਸ ਵਗੈਰਾ ਪਾ ਕੇ ਪ੍ਰੋਪਰ ਬਹੁਤ ਸੋਹਣਾ ਰੈਡੀ ਕੀਤਾ ਗਿਆ, ਨਾਲ tie and dye dupatta, same price ਹੀ ਲੱਗੂਗਾ ਸਿਰਫ ਅੱਠ ਸੌ ਨੜਿਨਵੇਂ।
ਹੁਣ ਥੋੜਾ ਸਿੰਥੈਟਿਕ ਦਾ ਚੱਲ ਪਊਗਾ ਜੀ, ਕਿਉਂਕਿ ਆਪਣਾ ਕੰਮ ਵੀ ਫੋਰਨ ਦਾ, ਤਾਂ ਉਸ ਹਿਸਾਬ ਨਾਲ ਥੋੜਾ ਐਡਵਾਂਸ ਰਹਿਣਾ ਪੈਂਦਾ। ਤਾਂ ਜਿਹੜੀਆਂ ਇਹ ਪੂਰੇ ਆਫ ਤੇ ਤੁਹਾਨੂੰ ਕਲੈਕਸ਼ਨ ਮਿਲ ਰਹੀ ਹੈ, ਤਾਂ ਤੁਸੀਂ ਇਹਨਾਂ ਦਾ ਫਾਇਦਾ ਉਠਾ ਸਕਦੇ ਹੋ। ਜਿੰਨੇ ਸੂਟ ਲੈਣਾ ਚਾਹੁੰਦੇ ਹੋ ਹੁਣ ਬਾਈ ਕਰ ਸਕਦੇ ਹੋ, ਕਿਉਂਕਿ ਫਿਰ ਆਪਣੇ ਕੋਲ ਅੱਗੇ ਸਿੰਥੈਟਿਕ ਫੈਬਰਿਕ ਹੀ ਆਉਣਾਗਾ। ਹਾਂਜੀ, ਇਹ ਦੇਖ ਸਕਦੇ ਹੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ ਕੋਰਾ ਕਾਟਨ ਦੇ ਉੱਪਰ, ਆਫ ਵਾਈਟ ਦੇ ਉੱਪਰ। ਇਹ ਸਲੀਵਸ ਤੇ ਵੀ ਆਊਗਾ ਜੀ, ਫਰੰਟ ਤੇ ਵੀ ਆਊਗਾ। ਜੇਕਰ ਤੁਸੀਂ ਫਰੰਟ ਬੈਕ ਕਰਨਾ ਚਾਹੁੰਦੇ ਹੋ ਤਾਂ ਉੱਤੇ ਵੀ ਵਰਕ ਕਰ ਸਕਦੇ ਹੋ। ਪਿਓਰ ਕਾਟਨ, ਕੋਰਾ ਕਾਟਨ ਫੈਬਰਿਕ ਹੈ ਤੇ ਨਾਲ ਬਲੈਕ ਬਾਟਮ ਆਊਗੀ ਤੇ ਨਾਲ ਟਾਈ ਐਂਡ ਡਾਈ ਮਸਲੀਨ ਦਾ ਦੁਪੱਟਾ ਆਊਗਾ। ਤੇ ਇਹ ਵਾਲਾ ਜਿਹੜਾ ਸੂਟ ਹੈ ਜੀ, ਇਹਦਾ ਪ੍ਰਾਈਸ ਵੀ ਅੱਠ ਸੌ ਨੜਿਨਵੇਂ ਹੈ, ਬਟ ਇਹ ਆਪਣੇ ਕੋਲ ਸਿੰਗਲ ਪੀਸ ਲੈਫਟ ਹੋਣ ਕਰਕੇ ਇਹ ਤੁਹਾਨੂੰ ਮਿਲੂਗਾ ਸਿਰਫ ਔਰ ਸਿਰਫ ਛੇ ਸੌ ਨੜਿਨਵੇਂ। ਲੈ ਸਕਦੇ ਹੋ ਕੋਈ ਭੈਣ ਲੈਣਾ ਚਾਹੁੰਦੀ ਹੈ। ਹਾਂਜੀ, ਤੇ ਹੁਣ ਆਪਾਂ ਤੁਹਾਡੇ ਲਈ ਲੈ ਕੇ ਆਏ ਕੋਡ ਸੈੱਟ। ਇਸ ਕੋਡ ਸੈੱਟ ਦੇ ਵਿੱਚ ਸਾਰੇ ਜੋ ਕਲਰ ਨੇ ਅਵੇਲੇਬਲ ਹੈਗੇ ਨੇ, ਸੌਰੀ, ਸਾਰੇ ਜੋ ਸਾਈਜ਼ ਨੇ ਅਵੇਲੇਬਲ ਹੈਗੇ ਨੇ। ਕਲਰ ਸਿੰਗਲ ਆ, ਹੈਂਡ ਵਰਕ ਦੇ ਵਿੱਚ ਬਹੁਤ ਸੋਹਣਾ ਕਨਸੈਪਟ ਹੈ, ਸਟਿਚ ਕੀਤਾ ਹੀ ਮਿਲੂਗਾ। ਦੇਖੋ ਜੀ, ਇਹ ਹੈਂਡ ਵਰਕ ਦੇ ਵਿੱਚ ਬੜਾ ਪਿਆਰਾ ਪੀਸ ਆ। ਕੋਡ ਸੈੱਟ ਦੇ ਵਿੱਚ ਸਾਈਜ਼ ਸਾਰੇ ਹੈਗੇ ਨੇ। ਦੇਖੋ, ਸਲੀਵਸ ਤੇ ਵੀ ਹੈਂਡ ਵਰਕ ਆ ਗਿਆ, ਬੜਾ ਸੋਹਣਾ ਕਨਸੈਪਟ ਹੈ, ਕੱਟ ਦਾਣੇ ਦਾ ਸਾਰਾ ਕੰਮ ਹੋਇਆ, ਬਹੁਤ ਸੋਹਣੇ ਬਟਨ ਲੱਗੇ ਨੇ, ਨਾਲ ਪੈਂਟ ਪਲਾਜ਼ੋ ਹੋਊਗਾ। ਸਾਰੇ ਸਾਈਜ਼ ਅਵੇਲੇਬਲ ਨੇ, ਇਦਾਂ ਵਿੱਚੋਂ ਕੋਈ ਵੀ ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਮੰਗਵਾ ਸਕਦੇ ਹੋ। ਦੇਖੋ, ਸਾਈਡ ਤੇ ਚਾਕ ਵੀ ਨੇ। ਤੇ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ, ਇਹ ਤੁਹਾਨੂੰ ਪਊਗਾ ਸਿਰਫ ਔਰ ਸਿਰਫ ਗਿਆਰਾਂ ਸੌ ਪਚਾਨਵੇਂ, ਕਿਉਂਕਿ ਇਹ ਵੀ ਆਫ ਤੇ ਨੇ। ਵੈਸੇ ਇਹ ਤੇਰਾਂ ਪਚਾਨਵੇਂ ਸੀ, ਗਿਆਰਾਂ ਪਚਾਨਵੇਂ ਦੇ ਵਿੱਚ ਲੈ ਸਕਦੇ ਹੋ। ਹਾਂਜੀ, ਤੇ ਇਹ ਆਏ ਨੇ ਸਪੈਸ਼ਲ ਸਾਡੀਆਂ ਮਾਤਾਵਾਂ ਦੇ ਲਈ ਸੂਟ। ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ, ਏ ਕੇ ਟੈਕਸ ਬ੍ਰਾਂਡ ਦਾ ਬਹੁਤ ਵਧੀਆ ਫੈਬਰਿਕ ਹੈ ਤੇ ਇਹਤੇ ਲਾਈਨਿੰਗ ਵੀ ਨਹੀਂ ਲੱਗੂਗੀ, ਬਿਲਕੁਲ ਵੀ ਲਾਈਨਿੰਗ ਨਹੀਂ ਲੱਗੂ। ਇੰਨਾ ਕੰਫਰਟੇਬਲ ਫੈਬਰਿਕ ਹੈ ਕਿ ਜਿਹਨੂੰ ਵੀ ਦਵੋਗੇ ਜਾਂ ਆਪਣੇ ਲਈ ਲਓਗੇ, ਪੂਰਾ ਖੁਸ਼ ਹੋ ਕੇ ਤੁਸੀਂ ਹੰਢਾਉਣਾਗਾ। ਬਿਲਕੁਲ ਲਾਈਟ weight, ਬਹੁਤ ਵਧੀਆ ਕਾਟਨ ਹੈ ਤੇ ਨਾਲ ਫੁੱਲ ਪਿਓਰ ਦੇ ਡਿਜੀਟਲ ਪ੍ਰਿੰਟ ਦੁਪੱਟੇ ਤੇ ਨਾਲ ਘੇਰਾ ਐਮਬ੍ਰੋਇਡਰੀ ਵਰਕ ਤੁਸੀਂ ਵੇਖ ਰਹੇ ਹੋ। ਥੋੜਾ ਥੋੜਾ ਜਿਹਾ ਫਰਕ ਹੈ, ਇਹ ਥੋੜਾ ਗ੍ਰੀਨਿਸ਼ ਜਿਹੇ ਤੇ ਪਿਸਤਾ ਹੈ, ਇਹ ਥੋੜਾ ਮਤਲਬ ਥੋੜਾ ਥੋੜਾ ਜਿਹਾ ਮਤਲਬ ਕਲਰ ਦਾ ਬਿਲਕੁਲ ਲਾਈਟ ਜਿਹਾ ਫਰਕ ਹੈਗਾ। ਇਹ ਪੀਲਕ ਜਿਹੀ ਤੇ ਹੈ, ਇਹ ਗ੍ਰੀਨਿਸ਼ ਜਿਹੇ ਤੇ ਹੈ। ਤਾਂ ਦੋਨਾਂ ਵਿੱਚੋਂ ਜਿਹੜਾ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਫੁੱਲ ਪਿਓਰ ਨਾਲ ਡਿਜੀਟਲ ਪ੍ਰਿੰਟ ਦੇ ਹੀ ਦੁਪੱਟੇ ਆਉਣਗੇ। ਹਾਂਜੀ, ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਤੁਹਾਨੂੰ ਪਊਗਾ ਪ੍ਰਾਈਸ ਚੌਦਾਂ ਪਚਾਨਵੇਂ, ਓਨਲੀ ਚੌਦਾਂ ਸੌ ਪਚਾਨਵੇਂ। ਬ੍ਰਾਂਡ ਦਾ ਫੈਬਰਿਕ ਹੈ, ਬਹੁਤ ਸੋਹਣੀ ਐਮਬ੍ਰੋਇਡਰੀ ਹੈ, ਨਾਲ ਫੁੱਲ ਪਿਓਰ ਦੁਪੱਟਾ। ਤੇ ਇਸ ਤੋਂ ਇਲਾਵਾ ਇਹ ਆ ਗਿਆ ਜੀ ਆਪਣਾ ਰਾਮਟੈਕਸ ਦਾ pure Burberry Ramtex fabric with dupatta ਵੀ ਬਰਬਰੀ ਹੈ ਜੀ, ਸ਼ਰਟ ਵੀ ਬਰਬਰੀ ਹੈ। ਦੇਖੋ, ਕਲਰ ਡਿਜ਼ਾਈਨ ਬਹੁਤ ਸੋਹਣਾ ਹੈ।
ਰਾਮਟੈਕਸ ਬ੍ਰਾਂਡ, ਬਿਲਕੁਲ ਫੁੱਲ ਪਿਓਰ ਬਰਬਰੀ, ਕਿਉਂਕਿ ਬਰਬਰੀ ਦੇ ਵਿੱਚ ਬਹੁਤ ਤਰ੍ਹਾਂ ਦੇ ਸੂਟ ਆ ਰਹੇ ਨੇ। ਇਹ ਬਿਲਕੁਲ ਓਰੀਜਨਲ ਪੀਸ ਹੈ ਜੀ ਰਾਮਟੈਕਸ ਦਾ, ਪਲੇਨ ਬਾਟਮ ਦੇ ਨਾਲ ਤੇ ਦੁਪੱਟਾ ਵੀ ਬਹੁਤ ਸੋਹਣਾ ਹੈ, ਢਾਈ ਮੀਟਰ ਦਾ ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਬਾਕੀ ਸਟਿਚ ਹੋ ਕੇ ਇਹਨੂੰ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਆਪਾਂ ਦੇ ਸਕਦੇ ਹਾਂ। ਇਹ ਵੀ ਆਪਣੇ ਕੋਲ ਸਿੰਗਲ ਪੀਸ ਹੈ। ਤੁਸੀਂ ਲਾਸਟ ਵੀਡੀਓਜ਼ ਦੇ ਵਿੱਚ ਦੇ ਇਹਦੇ ਨਾਲ ਦੀ ਕਲੈਕਸ਼ਨ ਦੇਖ ਸਕਦੇ ਹੋ। ਇਹ ਬ੍ਰਾਂਡ ਦਾ ਪੀਸ ਹੈ ਜੀ, ਤਾਂ ਇਹਦਾ ਪ੍ਰਾਈਸ ਹੈਗਾ ਸੀ ਬੱਤੀ ਪਚਾਨਵੇਂ ਤੇ ਇਸ ਟਾਈਮ ਆਪਣੇ ਕੋਲ ਇਹ ਇੱਕੋ ਹੀ ਪੀਸ ਅਵੇਲੇਬਲ ਹੈ, ਤਾਂ ਤੁਹਾਨੂੰ ਮਿਲੂਗਾ ਸਿਰਫ ਤੇਈ ਸੌ ਪਚਾਨਵੇਂ, ਠੀਕ ਹੈ ਜੀ। ਤੇ ਇਹ ਸੀ ਇੱਕ ਸੂਟ ਹੋਰ ਰਹਿ ਗਿਆ ਲਾਸਟ, ਇਹ ਵੀ ਕਿਸੇ ਭੈਣ ਨੇ ਰਖਵਾਇਆ ਸੀ ਤੇ ਬਟ ਪੇਮੈਂਟ ਨਹੀਂ ਆਈ। ਉਦੋਂ ਬਹੁਤ ਸਾਰੀਆਂ ਭੈਣਾਂ ਦੇ ਆਰਡਰ ਆਉਂਦੇ ਨੇ ਇਸੇ ਤਰ੍ਹਾਂ ਜੀ, ਕੋਈ ਪੀਸ ਰਹਿ ਜਾਂਦਾ, ਆਪਾਂ ਕਿੰਨਿਆਂ ਨੂੰ ਕਹਿੰਦੇ ਆ ਕਿ ਸੋਲਡ ਆਊਟ ਹੋ ਚੁੱਕਿਆ, ਬਟ ਬਾਅਦ ਦੇ ਵਿੱਚੋਂ ਇਸ ਤਰ੍ਹਾਂ ਇਹ ਜਿਹੜੇ ਪੀਸ ਨੇ ਨਿਕਲਦੇ ਨੇ, ਪੇਮੈਂਟ ਨਹੀਂ ਆਉਂਦੀ। ਇਹ ਹੈਗਾ ਰਾਮਟੈਕਸ ਕਾਟਨ ਦੇ ਉੱਪਰ, ਰਾਮਟੈਕਸ ਬ੍ਰਾਂਡ, ਬਹੁਤ ਵਧੀਆ ਕਾਟਨ ਦੇ ਉੱਪਰ ਜੋ ਵਰਕ ਕੀਤਾ ਗਿਆ। ਐਮਬ੍ਰੋਇਡਰੀ ਵੇਖੋ, ਥ੍ਰੈਡ ਐਮਬ੍ਰੋਇਡਰੀ ਦਾ ਕਨਸੈਪਟ ਹੈ, ਬਹੁਤ ਸੋਹਣਾ ਕਲਰ ਹੈ, ਨੈਕ ਲਾਈਨ। ਤੇ ਇਹ ਹੋ ਗਿਆ ਜੀ ਆਪਣਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਡਾਈ ਕੀਤਾ ਗਿਆ, ਢਾਈ ਮੀਟਰ ਦਾ ਬਹੁਤ ਹੀ ਸੋਹਣਾ ਦੁਪੱਟਾ ਤੇ ਉੱਪਰੋਂ ਡਾਈ ਹੀ ਬਹੁਤ ਸੋਹਣਾ ਕੀਤਾ ਹੋਇਆ ਹੈਗਾ। ਬੜਾ ਪਿਆਰਾ ਸੂਟ ਹੈ, ਲੈ ਸਕਦੇ ਹੋ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹਦਾ ਪ੍ਰਾਈਸ ਰਹੂਗਾ ਤੁਹਾਨੂੰ ਵਿਦ ਦੁਪੱਟਾ ਸਿਰਫ ਔਰ ਸਿਰਫ ਪੰਦਰਾਂ ਸੌ ਪਚਾਨਵੇਂ, ਵਿਦ ਦੁਪੱਟਾ ਪੰਦਰਾਂ ਸੌ ਪਚਾਨਵੇਂ ਜੀ। ਇਹ ਸੀ ਅੱਜ ਦੀ ਵੀਡੀਓ ਤੇ ਸਾਨੂੰ ਪੂਰੀ ਉਮੀਦ ਹੈ ਵੀਡੀਓ ਤੁਹਾਡੇ ਲਈ ਬਹੁਤ ਹੈਲਪਫੁਲ ਹੋਊਗੀ, ਕਿਉਂਕਿ ਗਰਮੀ ਵਾਲੇ ਬਹੁਤ ਸੋਹਣੇ ਸੋਹਣੇ ਸੂਟ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਰਹੇ ਨੇ, ਤਾਂ ਆਪਣੇ ਆਪਣੇ ਸੂਟ ਬਾਏ ਕਰ ਸਕਦੇ ਹੋ। ਕੱਲ ਫਿਰ ਮਿਲਦੇ ਹਾਂ ਇੱਕ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ, ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸਿਕ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।